ਵਾਲੀ ਹੈ। ਤੁਸੀਂ ਪੰਜਾਬ
ਤੇ ਤਾਂ ਬੰਦ ਹੋਈ ਹੈ।
ਕੰਮ ਕੰਮ ਸਰਕਾਰ ਨੇ ਨਹੀਂ ਕੀਤਾ ਸਰ ਹਜੇ ਤੱਕ ਫੰਡ ਲੈਬ ਦਾ ਜਾਰੀ ਨਹੀਂ ਕੀਤਾ ਸਰਕਾਰ ਨੇ।
ਨਾ ਨਾ। ਸਰ
ਕਾਲਜ ਵੱਲੋਂ ਲੈਬ ਬਣ ਕੇ ਗਿਆ ਹੋਇਆ
5 ਕਰੋੜ 5 ਕਰੋੜ ਰੁਪਇਆ ਤੁਹਾਡੇ ਕਾਲਜ ਨੂੰ ਆਇਆ, 5 ਕਰੋੜ ਰੁਪਇਆ।
ਤੇ ਫਿਰ ਉਹ ਐਗਰੀਕਲਚਰ ਕਾਹਤੋਂ ਨਹੀਂ ਚੱਲ ਰਹੀ ਸਰ ਤੁਹਾਡੀ?
ਤੇ ਉਹ ਤਾਂ ਹੀ ਤਾਂ ਪੁੱਛਣਾ ਤੁਹਾਨੂੰ, ਤੁਹਾਡੇ ਅਧਿਕਾਰੀਆਂ ਨੂੰ ਪੁੱਛਣਾ ਸਾਰਾ ਕੁਝ
ਕੋਸ਼ਿਸ਼ ਤਾਂ ਅਸੀਂ ਵੀ ਕਰ ਰਹੇ ਹਾਂ
ਅਸੀਂ ਸਰ ਇੱਥੇ ਹੀ ਵੇਟ ਕਰਕੇ ਜਾਵਾਂਗੇ
ਕੋਈ ਗੱਲ
ਇੱਥੇ ਹੀ ਆਓ ਜੀ
ਤੁਹਾਡੀ ਇੱਥੇ ਲਿਖ ਕੇ ਦਿਓ ਸਾਨੂੰ ਸਰਕਾਰੀ ਹੋ
ਨਹੀਂ ਮੈਂ ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰਨੀ, ਮੈਂ ਦਫ਼ਤਰ 'ਚ ਕਰੂੰਗਾ। ਤੁਸੀਂ ਜਿੱਥੇ ਮਰਜ਼ੀ ਬੈਠੋ, ਮੈਨੂੰ ਇਹਦੇ- ਮੈਂ ਉੱਥੇ ਗੱਲ ਕਰੂੰ।
ਮੈਂ ਤੁਹਾਨੂੰ ਮਤਲਬ ਹੀ ਇਹੀ ਨਹੀਂ ਨਾ ਸਰ ਇਹੀ ਤਾਂ ਗੱਲ ਕਰ ਰਹੇ ਹਾਂ
ਕਿਉਂ ਇਹ ਥੋੜ੍ਹਾ ਤੁਸੀਂ ਇੱਥੇ ਕਿਸੇ ਨੂੰ ਆ ਕੇ ਛੱਟ ਕਰੋਗੇ ਜੇ- ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਤੁਹਾਡੇ ਪ੍ਰਿੰਸੀਪਲ ਤੋਂ ਚਿੱਠੀ ਲਿਖਾਉਣੀ ਹੈ, ਤੁਸੀਂ ਪ੍ਰਿੰਸੀਪਲ ਨਾਲ ਮੇਰੇ ਸਾਹਮਣੇ ਗੱਲ ਕਰੋ।
ਠੇਠ ਨਹੀਂ ਕਰਦੇ ਸਰ ਅਸੀਂ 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 ਸਹੀ ਗੱਲ ਤੇ ਖੜੇ ਹਾਂ ਤੇ ਇੰਨੇ ਸਮੇਂ ਤੋਂ ਤੁਹਾਡੀ ਚਿੱਠੀ ਨਹੀਂ ਲਿਖਾਈ ਗਈ ਸਰ ਇੰਨੇ ਸਮੇਂ
ਕੌਣ ਇਹ ਤੁਸੀਂ ਕੀ ਕਰਦੇ ਸੀ? ਤੁਸੀਂ ਸਟੂਡੈਂਟ ਆ, ਤੁਸੀਂ ਕਰਦੇ ਸੀ?
ਅਸੀਂ
ਅਸੀਂ ਗੱਲ ਕਰ ਲਿਓ ਅਸੀਂ
ਨਾ ਨਾ ਬਿਲਕੁਲ ਤੁਹਾਡੇ ਮੂੰਹ ਤੇ ਗੱਲ ਕਰਾਂਗੇ।
ਤੁਹਾਡੀ ਇੱਥੇ ਵੇਟ ਕਰ ਰਹੇ
ਅਸੀਂ ਇੱਥੇ
ਬਿਲਕੁਲ
ਇੱਥੇ ਬੈਠੇ ਆ ਜੀ
ਅਸੀਂ ਇੱਥੇ ਗੱਲ ਕਰਾਂਗੇ ਸਰ ਉਹਨਾਂ ਨਾਲ ਤੁਸੀਂ
ਇੱਥੇ ਬੈਠੇ ਦਾ ਕੋਈ ਚੱਕਰ ਨਹੀਂ
ਇੱਥੇ ਆਓ
ਗੱਲ ਕਰਨੀ ਅਸੀਂ ਨਹੀਂ ਕਰਨੀ
ਪਰ ਤੁਹਾਡੇ ਨਾਲ ਗੱਲ ਤੁਹਾਡੇ ਮੂੰਹ ਤੇ ਹੋਊਗੀ ਬੇਟਾ, ਇੱਕ ਮਿੰਟ ਮੇਰੀ ਗੱਲ ਸੁਣੋ, ਕਿਸੇ ਦੇ ਭੜਕਾਵੇ ਚ ਨਾ ਆਵੋ।
ਨਹੀਂ ਨਹੀਂ
ਅਸੀਂ
ਭੜਕਾਵੇ ਤੇ ਕਿਸੇ ਚ ਨਹੀਂ ਆਏ ਜੀ
ਸਮਝ ਗਏ ਨਾ?
ਤੁਸੀਂ ਤੁਸੀਂ ਤੁਸੀਂ
ਆ ਐਵੇਂ ਕ- ਕਿਸੇ ਦੀਆਂ ਉਂਗਲਾਂ ਤੇ ਨਾ ਚੜੋ।
ਨਹੀਂ ਜੀ
ਤੁਹਾਡੇ ਪ੍ਰ- ਪ੍ਰ- ਅਫਸਰਾਂ ਨਾਲ, ਤੁਹਾਡੇ ਪ੍ਰੋਫੈਸਰਾਂ ਨਾਲ ਉੱਥੇ ਤੁਹਾਡੇ ਮੂੰਹ ਤੇ ਗੱਲ ਹੋਊਗੀ।
ਮੰਨਾਂਗੇ ਆਏ ਕੱਲਾ ਇਹ ਕਹਿਣਾ ਨਹੀਂ ਹੋਣਾ ਵੀ
ਬਸ ਫਿਰ ਕੋਈ ਨਹੀਂ, ਅਸੀਂ ਅੱਗੇ ਵੀ
ਕਹਿਣ ਨਾਲ ਨਹੀਂ ਸਰ ਇਹਨੂੰ ਇਹਨੂੰ
ਅਸੀਂ ਉਹਨਾਂ ਟਾਈਮ ਇੱਥੇ ਬੈਠੇ ਆ ਜੀ।
ਅਸੀਂ ਕਰਾਈ ਅੱਗੇ ਨਹੀਂ ਕਰਾਈ। ਕੋਈ ਨਹੀਂ, ਬੈਠੋ।
ਸਰਕਾਰ ਦੀ ਜਿੱਥੇ ਗਲਤੀ ਹੈ, ਸਰਕਾਰ ਦੇ ਖਿਲਾਫ
ਇਹ ਇਹ ਐਮਐਲਏ ਨੇ ਨਹੀਂ ਕਰਨਾ ਕੁਝ, ਇਹ ਇਹ ਤੁਹਾਡੇ ਅਧਿਕਾਰੀਆਂ ਨੇ ਵੀ ਕੁਝ ਕਰਨਾ ਹੁੰਦਾ। ਬੀਬਾ ਜੀ, ਦੇਖੋ, ਤੁਸੀਂ ਸਾਡੇ ਬੱਚੇ ਹੋ, ਜਿਹੜਾ ਕੰਮ ਉਹਨਾਂ ਨੇ ਕਰਨਾ ਉਹਨਾਂ ਨੇ ਹੀ ਕਰਨਾ ਹੈ।
ਸਰਕਾਰ ਨੇ ਕਰਨਾ ਸਰਕਾਰੀ ਭਰਤੀਆਂ ਨਾਲ ਸਰ, ਤੁਹਾਨੂੰ ਇਹ- ਇੰਨੀ ਕੁ ਸਮਝ ਆਉਣੀ ਚਾਹੀਦੀ ਹੈ
ਕੋਈ ਨਹੀਂ ਮੈਂ ਆ ਰਿਹਾ ਉੱਥੇ ਉੱਥੇ ਆ ਰਿਹਾ ਮੈਂ ਉੱਥੇ ਆਉਣਾ
ਕੋਈ ਨਾ
ਤੁਸੀਂ ਟਾਈਮ ਤੋਂ ਬਹੁਤ ਲੇਟ ਆ ਸਰ
ਕਿਉਂ ਜੇ
ਚੱਲ
ਐਗਰੀਕਲਚਰ ਕਿੰਨਾ ਟਾਈਮ ਤੋਂ ਰੁਲੀ ਆਉਂਦੀ ਆ
ਬੇਟੇ ਜੇ ਦਿਨ ਇੱਕ ਮਿੰਟ
ਹਾਂ
ਠੀਕ ਆ ਤੁਸੀਂ ਭੁੱਖ ਹੜਤਾਲ ਤੇ ਬੈਠਦੇ ਰਹੇ ਤੇ ਹੁਣ ਤੁਹਾਨੂੰ
ਪੁੱਤ।
ਤੇ ਅਸੀਂ ਚਲਵਾ ਕੇ ਵੀ ਦਿੱਤੀ ਤੁਹਾਨੂੰ।
ਯਾਦ ਨਹੀਂ ਆਈ ਜਾਂਦਾ ਗਾ ਚਲਾ ਕੇ ਵੀ ਦਿੱਤੀ ਜ਼ਰੂਰੀ ਸ਼ਰਤਾਂ ਤੁਹਾਡੀ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ, ਐਫੀਲੀਏਸ਼ਨ ਉਹਦੀ ਉਵੇਂ ਅਧੂਰੀ ਪਈ ਆ
ਮੈਂ ਪੁੱਛੂਗਾ ਜਿਹੜੇ ਬੰਦੇ ਨੇ ਬੰਦ ਕਰਵਾਈ ਹੈ ਮੈਂ ਚਲਵਾ ਕੇ ਦਿੱਤੀ ਹੈ। ਮੈਂ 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 ਬੀਐਸਸੀ ਐਗਰੀਕਲਚਰ ਚਲਵਾ ਕੇ ਦਿੱਤੀ ਹੈ। ਜੇ ਕਿਸੇ ਅਫਸਰ ਦੀ ਨਲਾਇਕੀ ਨਾ ਰਹਿ ਗਈ ਕਿਉਂ ਕਿਉਂ ਹੋਈ?
ਫਿਰ ਬੰਦ ਵੀ ਤੁਹਾਡੀ ਸਰਕਾਰ ਕਰ ਰਹੀ ਹੈ
ਸਰਕਾਰ ਨਹੀਂ ਕੀਤੀ ਤੁਸੀਂ ਤੁਹਾ- ਤੁਹਾਡੇ ਅਧਿਕਾਰੀ ਕੰਮ ਨਹੀਂ ਕਰ ਸਕੇ ਤਾਂ ਹੋਈ
ਆਪਾਂ ਆਪਾਂ ਉੱਥੇ ਪ੍ਰਿੰਸੀਪਲ ਦੇ ਕਮਰੇ ਇੱਕ ਮਿੰਟ ਪ੍ਰਿੰਸੀਪਲ ਦੇ
ਸਰਕਾਰ ਤੋਂ ਬਿਨਾਂ ਪ੍ਰਾਈਵੇਟ
ਇਸ ਗੱਲ
ਕਮਰੇ 'ਚ ਗੱਲ ਕਰ ਲਈਏ
ਕਿਵੇਂ ਹੋ ਗਈ ਜੀ ਸਰਕਾਰ ਨੂੰ ਪਤਾ ਹੀ ਹੈ ਜੀ
ਦਾ ਜਵਾਬ ਦਿਓ ਸਰ ਪ੍ਰਾਈਵੇਟ ਕਾਲਜ ਵਿੱਚ, ਸਰਕਾਰੀ ਕਾਲਜ ਵਿੱਚ ਤੁਸੀਂ ਪ੍ਰਾਈਵੇਟ ਭਰਤੀ ਲਈ ਕਿਵੇਂ ਗੱਲ ਕਰ ਰਹੇ ਆ ਪ੍ਰਾਈਵੇਟ
ਮੈਂ ਕਿਉਂ ਜਵਾਬ ਦੇਵਾਂ ਤੁਹਾਡਾ ਅਫਸਰ ਦੇਣ
ਜਾਂ ਤਾਂ
ਕਾਲਜ ਥੋੜੀ ਹੈ ਸਰ
ਸਾਰੀ ਸਾਰਾ ਗੱਲ ਸਾਰੀ ਗੱਲ ਦਾ ਜਵਾਬ ਮੈਂ ਦੇਣਾ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ।
ਤੁਸੀਂ ਕਾਹਤੋਂ ਨਹੀਂ ਭਰਤੀ ਕੀਤੀ ਉਹਨਾਂ ਨੇ? ਕੀ ਜੋ ਵੀ ਹੈ, ਸਰਕਾਰੀ ਕਾਲਜ ਪ੍ਰਾਈਵੇਟ ਭਰਤੀਆਂ ਕਿਉਂ ਕਰਾਉਣਾ ਚਾਹੁੰਦੇ ਹੋ ਤੁਸੀਂ ਪ੍ਰਾਈਵੇਟ ਕਾਲਜ ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ ਆ ਇਹ ਸਰਕਾਰੀ ਰਹੂਗਾ ਨਾ, ਖੇਤੀਬਾੜੀ ਵੀ ਸਰਕਾਰੀ ਰਹੂਗੀ ਫਿਰ
ਨਹੀਂ ਮੈਂ ਇਹ ਕੰਮ ਮੇਰਾ ਥੋੜਾ ਜਿਹੜਾ ਕੰਮ ਮੇਰਾ ਸੀ ਮੈਂ ਤੇ ਸਰਕਾਰੀ ਰਹੂਗਾ ਇਹ। ਤੇ ਸਰ ਰੱਖਾਂਗੇ ਸਰਕਾਰੀ।
ਨਹੀਂ ਤੇ
ਤੁਸੀਂ ਪਰ ਅ, ਅ, ਤੁਹਾਡੀ ਸਰਕਾਰ ਨੇ
ਨੋਟੀਫਿਕੇਸ਼ਨ ਕੱਢਿਆ ਗਿਆ ਜੀ ਸੈਲਫ
ਨੋਟੀਫਿਕੇਸ਼ਨ ਤਾਂ
ਤੁਹਾਡੀ ਸਰਕਾਰ ਨੇ ਸਰਪ੍ਰਸਤ ਹੋ ਕੇ ਆਈ
ਉਹ ਯਾਰ ਨੋਟੀਫਾਈ ਜੋ ਤਾਂ ਕੰਮ ਹੀ ਨਹੀਂ ਕਰਦਾ ਕੋਈ ਬੰਦਾ, ਤੁਸੀਂ ਸਾਡੇ ਦਾਣੇ ਹੋ ਗਏ ਆ। ਤੁਹਾਡੇ ਪ੍ਰਿੰਸੀਪਲ ਨੂੰ ਪੁੱਛੋ ਕੀ ਗੱਲ ਹੈ
ਨਹੀਂ ਕੰਮ ਤਾਂ
ਸਰਕਾਰ ਦੇ
ਅਸੀਂ ਸਾਡੇ ਨੁਮਾਇੰਦੇ ਤੁਹਾਡੇ
ਹੈ
ਤੁਹਾਡੀ ਹੋਣੀ ਹੈ ਨਾ ਸਰ
ਨਾਲ ਹੀ ਹੋਵਾਂਗੇ ਜੀ।
ਸਰਕਾਰ ਦੇ ਅੰਡਰ ਹੀ ਆਉਂਦਾ ਕਾਲਜ ਜੀ
ਕਾਕਾ ਜੀ, ਸਾਰਾ ਕੰਮ ਮੈਂ ਨਹੀਂ ਕਰਦਾ ਹੁੰਦਾ, ਪ੍ਰਿੰਸੀਪਲ ਰੱਖਿਆ, ਪੁਲਿਸ ਨੇ ਕੰਮ ਕਰਨਾ, ਚੋਰ ਨੇ ਫੜਨੇ ਮੈਂ ਥੋੜਾ ਫੜਨੇ ਆ।
ਪ੍ਰਿੰਸੀਪਲ ਤੋਂ ਇਹ ਕਿੰਨੀ ਬੇਵਕੂਫੀ ਵਾਲੀ ਗੱਲ ਹੈ ਪ੍ਰਿੰਸੀਪਲ ਪ੍ਰਾਈਵੇਟ ਭਰਤੀਆਂ ਕਰ ਲਈ ਸਰ, ਸਰਕਾਰੀ ਕਾਲਜ
ਹੈ ਇਹ ਕੀ ਗੱਲ ਹੋਈ?
ਜੇ ਸਰਕਾਰ ਨੇ ਉਹਨਾਂ ਨੂੰ
ਸਰਕਾਰੀ ਭਰਤੀ ਕਰੋ
ਸਰਕਾਰੀ ਭਰਤੀ ਹੋਊਗੀ, ਸਰਕਾਰੀ ਕਰ ਰਹੇ ਆ।
ਕਿਹਾ ਸਰਕਾਰ
ਹਾਂ ਕਰੋ ਫਿਰ ਸਰਕਾਰੀ
ਐਵੇਂ ਨਾ ਬਿਨਾਂ ਲੋੜ ਤੋਂ ਰੌਲਾ ਪੈ ਗਿਆ ਤੁਹਾਨੂੰ ਮੈਂ ਕਿਹਾ ਵੀ ਉਹਨਾਂ ਦੇ ਮੂੰਹ ਤੇ
ਨਹੀਂ ਨਹੀਂ ਬਿਨਾਂ ਲੋੜ ਤੋਂ
ਤੁਸੀਂ ਤੁਸੀਂ ਸ- ਤੁਸੀਂ ਸਰਕਾਰ ਸਰਕਾਰੀ
ਸੱਦੂਗਾ ਮੈਂ ਆ ਰਿਹਾ ਤੁਹਾਡੇ ਕਾਲਜ ਚਲੋ ਤੁਸੀਂ ਕਾਲਜ ਪਹੁੰਚੋ ਮੈਂ ਕਾਲਜ ਆ
ਇੱਕ ਮਿੰਟ ਕਿਉਂ ਜੇ
ਤੁਸੀਂ ਟਾਈਮ ਤੋਂ ਬਹੁਤ ਲੇਟ ਆ ਸਰ ਐਗਰੀਕਲਚਰ ਕਿੰਨਾ ਟਾਈਮ ਤੋਂ
ਚੱਲ
ਬੇਟੇ ਜੇ ਦਿਨ
ਰੁਲੀ ਆਉਂਦੀ ਆ
ਹਾਂ
ਇੱਕ ਮਿੰਟ ਪੁੱਤ।
ਠੀਕ ਆ ਤੁਸੀਂ ਭੁੱਖ ਹੜਤਾਲ ਤੇ ਬੈਠਦੇ ਰਹੇ ਤੇ ਹੁਣ ਤੁਹਾਨੂੰ ਯਾਦ ਨਹੀਂ ਆਈ ਜਾਂਦਾ ਗਾ ਚਲਾ ਕੇ ਵੀ ਦਿੱਤੀ ਜ਼ਰੂਰੀ ਸ਼ਰਤਾਂ ਤੁਹਾਡੀ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ, ਐਫੀਲੀਏਸ਼ਨ ਉਹਦੀ ਉਵੇਂ ਅਧੂਰੀ ਪਈ ਆ
ਤੇ ਅਸੀਂ ਚਲਵਾ ਕੇ ਵੀ ਦਿੱਤੀ ਤੁਹਾਨੂੰ। ਮੈਂ ਪੁੱਛੂਗਾ ਜਿਹੜੇ ਬੰਦੇ ਨੇ ਬੰਦ ਕਰਵਾਈ ਹੈ ਮੈਂ ਚਲਵਾ ਕੇ ਦਿੱਤੀ ਹੈ। ਮੈਂ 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 ਬੀਐਸਸੀ ਐਗਰੀਕਲਚਰ ਚਲਵਾ ਕੇ ਦਿੱਤੀ ਹੈ। ਜੇ ਕਿਸੇ ਅਫਸਰ ਦੀ ਨਲਾਇਕੀ ਨਾ ਰਹਿ ਗਈ ਕਿਉਂ ਕਿਉਂ ਹੋਈ?
ਫਿਰ ਬੰਦ ਵੀ ਤੁਹਾਡੀ ਸਰਕਾਰ ਕਰ ਰਹੀ ਹੈ
ਸਰਕਾਰ ਨਹੀਂ ਕੀਤੀ ਤੁਸੀਂ ਤੁਹਾ- ਤੁਹਾਡੇ ਅਧਿਕਾਰੀ ਕੰਮ ਨਹੀਂ ਕਰ ਸਕੇ ਤਾਂ ਹੋਈ
ਆਪਾਂ ਆਪਾਂ ਉੱਥੇ ਪ੍ਰਿੰਸੀਪਲ ਦੇ ਕਮਰੇ ਇੱਕ ਮਿੰਟ ਪ੍ਰਿੰਸੀਪਲ ਦੇ
ਸਰਕਾਰ ਤੋਂ ਬਿਨਾਂ ਪ੍ਰਾਈਵੇਟ
ਇਸ ਗੱਲ
ਕਮਰੇ 'ਚ ਗੱਲ ਕਰ ਲਈਏ।
ਕਿਵੇਂ ਹੋ ਗਈ ਜੀ ਸਰਕਾਰ ਨੂੰ ਪਤਾ ਹੀ ਹੈ ਜੀ
ਦਾ ਜਵਾਬ ਦਿਓ ਸਰ ਪ੍ਰਾਈਵੇਟ ਕਾਲਜ ਵਿੱਚ, ਸਰਕਾਰੀ ਕਾਲਜ ਵਿੱਚ ਤੁਸੀਂ ਪ੍ਰਾਈਵੇਟ ਭਰਤੀ ਲਈ ਕਿਵੇਂ ਗੱਲ ਕਰ ਰਹੇ ਆ ਪ੍ਰਾਈਵੇਟ
ਮੈਂ ਕਿਉਂ ਜਵਾਬ ਦੇਵਾਂ ਤੁਹਾਡਾ ਅਫਸਰ ਦੇਣ
ਜਾਂ ਤਾਂ
ਕਾਲਜ ਥੋੜੀ ਹੈ ਸਰ ਸਰ ਪ੍ਰਿੰਸੀਪਲ
ਸਾਰੀ ਸਾਰਾ ਗੱਲ ਸਾਰੀ ਗੱਲ ਦਾ ਜਵਾਬ ਮੈਂ ਦੇਣਾ? ਮੈਂ ਜਿਹੜੀ ਗੱਲ
ਆਪਾਂ ਇਹੀ ਗੱਲਾਂ ਪ੍ਰਿੰਸੀਪਲ ਕੋਲ ਜਾ ਕੇ ਕਰ ਲੈਂਦੇ।
ਭਰਤੀਆਂ ਕਿਵੇਂ ਕਰ ਸਕਦੀ ਹੈ ਤੇ ਸਾਰੀ ਇੱਕੋ ਡਿਮਾਂਡ ਹੈ ਐਗਰੀਕਲਚਰ ਨੂੰ ਸਰਕਾਰੀ ਕਰੋ ਇਹਨੂੰ ਖੇਤੀਬਾੜੀ ਵਿਭਾਗ ਦੇ ਅੰਦਰ ਅੰਦਰ ਅੰਡਰ
ਜਿਹੜੀ ਗੱਲ ਮੇਰੇ ਨਾਲ ਸੰਬੰਧਿਤ ਹੀ ਨਹੀਂ ਹੋ ਜੂਗੀ ਸਰਕਾਰੀ। ਅ- ਇਹ ਇਹ
ਨਹੀਂ ਲਿਖਤੀ
ਕਰੋ ਇਹਨੂੰ
ਹੋਊਗੀ ਅਸੀਂ ਕਰ ਰਹੇ ਹਾਂ, ਅਸੀਂ ਕੀਤੀ ਆ ਫੇਰ ਕਰਾਂਗੇ।
ਲੈਣਾ ਤੁਹਾਡੇ ਤੋਂ ਨਹੀਂ ਲਿਖਤੀ ਲਵਾਂਗੇ ਜੀ ਫੇਰ ਮੰਨਾਂਗੇ ਆਏ ਕੱਲਾ ਕਹਿਣਾ ਨਹੀਂ ਹੋਣਾ ਵੀ
ਬਾ ਫਿਰ ਕੋਈ ਨਹੀਂ ਅਸੀਂ ਅੱਗੇ ਵੀ
ਕਹਿਣ ਨਾਲ ਨਹੀਂ ਸਰ ਇਹਨੂੰ ਇਹਨੂੰ
ਅਸੀਂ ਉਹਨਾਂ ਟਾਈਮ ਇੱਥੇ ਬੈਠੇ ਆ ਜੀ।
ਅਸੀਂ ਕਰਾਈ ਅੱਗੇ ਨਹੀਂ ਕਰਾਈ ਕੋਈ ਨਹੀਂ, ਬੈਠੋ।
ਸਰਕਾਰ ਦੀ ਜਿੱਥੇ ਗਲਤੀ ਹੈ ਸਰਕਾਰ ਦੇ ਕੰਮ
ਇਹ ਇਹ ਐਮਐਲਏ ਨੇ ਨਹੀਂ ਕਰਨਾ ਕੁਝ, ਇਹ ਇਹ ਤੁਹਾਡੇ ਅਧਿਕਾਰੀਆਂ ਨੇ ਵੀ ਕੁਝ ਕਰਨਾ ਹੁੰਦਾ।
ਪ੍ਰਾਈਵੇਟ ਕਾਲਜ ਨਹੀਂ ਸਰ ਉਹ ਸਰਕਾਰੀ ਕਾਲਜ ਹੈ
ਕਰਵਾਉਣਾ ਤਾਂ ਐਮਐਲਏ ਨਹੀਂ ਹੈ ਜੀ
ਫਿਰ ਸਰਕਾਰੀ ਸਰਕਾਰੀ ਕਰਾ ਕੇ ਦਿੱਤੀ ਹੈ ਤੁਹਾਨੂੰ।
ਪ੍ਰਿੰਸੀਪਲ ਪ੍ਰਾਈਵੇਟ ਭਰਤੀਆਂ ਕਿਵੇਂ ਕਰ ਲੂਗਾ ਉਹਨਾਂ ਨੇ ਫਿਰ ਵੀ ਦੋ ਵਾਰ ਨੋਟੀਫਿਕੇਸ਼ਨ ਭਰਤੀਆਂ ਦਾ ਜਾਰੀ ਕੀਤਾ ਪੁੱਛ ਲਓ ਜਾ ਕੇ।
ਬਿਲਕੁਲ ਨਹੀਂ ਕੀਤਾ ਕੰਮ ਨਹੀਂ ਕੀਤਾ ਜੋ ਉਹਨਾਂ ਨੂੰ ਕਰਨਾ ਤੇ ਫਰੀਦਕੋਟ ਦੇ ਆ ਪ੍ਰੋਫੈਸਰਾਂ ਤੱਕ ਪਹੁੰਚ ਨਹੀਂ ਕਰ ਸਕੇ ਇਹ, ਜਿਹੜੇ ਬੰਦੇ ਫ੍ਰੀ ਆਫ ਕਾਸਟ ਕੰਮ ਕਰਨ ਨੂੰ ਤਿਆਰ ਸੀਗੇ।
ਚਾਰ ਪ੍ਰੋਫੈਸਰ ਪ੍ਰਾਈਵੇਟ ਭਰਤੀ ਕੀਤੇ ਉਹਨਾਂ ਨੇ ਕਾਲਜ ਤੁਸੀਂ ਸਰਕਾਰੀ ਭਰਤੀਆਂ ਕਿਉਂ ਨਹੀਂ ਕੱਢਣਾ ਚਾਹੁੰਦੇ ਇੱਥੇ?
ਸਰਕਾਰੀ ਕੱਢੀ, ਹੋਰ ਕੀ ਸੀ ਉਹ? ਜੇ ਨੋਟਿ ਦੋ ਵਾਰੀ ਇਹਨਾਂ ਨੇ ਨੋਟੀਫਿਕੇਸ਼ਨ।
ਸਰਕਾਰੀ ਕਾਲਜ ਸਰਕਾਰੀ ਭਰਤੀਆਂ ਨੋਟੀਫਿਕੇਸ਼ਨ ਕੱਢੋ ਨਾ
ਬੀਬਾ ਜੀ ਦੇਖੋ, ਤੁਸੀਂ ਸਾਡੇ ਬੱਚੇ ਹੋ, ਜਿਹੜਾ ਕੰਮ ਉਹਨਾਂ ਨੇ ਕਰਨਾ ਉਹਨਾਂ ਨੇ ਹੀ ਕਰਨਾ ਹੈ।
ਸਰਕਾਰ ਨੇ ਕਰਨਾ ਸਰਕਾਰੀ ਭਰਤੀਆਂ ਨਾਲ ਸਰ, ਤੁਹਾਨੂੰ ਇਹ- ਇੰਨੀ ਕੁ ਸਮਝ ਆਉਣੀ ਚਾਹੀਦੀ ਹੈ
ਕੋਈ ਨਹੀਂ ਮੈਂ ਆ ਰਿਹਾ ਉੱਥੇ ਉੱਥੇ ਆ ਰਿਹਾ ਮੈਂ, ਉੱਥੇ ਆਉਣਾ, ਉੱਥੇ ਗੱਲ
ਕੋਈ ਨਾ
ਸਰ ਅਸੀਂ ਇੱਥੇ ਗੱਲ ਕਰਕੇ
ਕੋਈ ਨਹੀਂ ਕੋਈ ਗੱਲ ਨੀ, ਮੈਂ ਗੱਲ ਕਰ ਲਈ ਤੁਹਾਡੇ ਨਾਲ ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰੂੰਗਾ।
ਕਰ ਲਓ। ਗੱਲ ਤਾਂ ਫਿਰ ਤੁਸੀਂ ਉਹਨਾਂ ਨਾਲ ਕਰ ਲਓ ਜੀ
ਪਰ ਗੱਲ ਗੱਲ ਇਹ ਨਹੀਂ ਹੈ ਸਰ, ਸਰਕਾਰੀ ਕਾਲਜ ਸਰਕਾਰੀ ਸਰਕਾਰੀ ਭਰਤੀਆਂ ਕੱਢੋ ਤੁਸੀਂ ਪ੍ਰਿੰਸੀਪਲ ਦੇ ਸਿਰ ਨਹੀਂ ਕੰਮ ਸਕਦਾ
ਕੋਈ ਕੋਈ ਨਹੀਂ। ਉਹ ਉਹ ਸਾਰਾ ਕੁਝ ਹੋਊਗਾ ਪਰ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ ਵੀ ਅਗਰ ਸਰਕਾਰ ਕਿਹੜਾ?
ਉਹ ਵੀ ਤੁਹਾਡੇ ਕਹਿਣ ਨਾਲ ਵੀ ਕੁਝ ਨਹੀਂ ਹੁੰਦਾ, ਹੈਰਾਨੀ ਵਾਲੀ ਗੱਲ ਹੈ। ਜਿਹੜੀ ਭੁੱਖ ਹੜਤਾਲ ਤੇ ਤੁਸੀਂ ਬੈਠਦੇ ਰਹੇ, ਤੁਹਾਡੇ ਤੋਂ ਉਹ ਮਾਮਲਾ ਨਹੀਂ ਹੱਲ ਹੋਇਆ ਹਜੇ ਤੱਕ ਹਜੇ ਤੱਕ ਫਿਰ
ਤੇ ਉਹ ਕਰਵਾ ਕੇ ਦਿੱਤਾ ਮੈਂ ਮੈਂ ਬੀਐਸਸੀ ਚਲਵਾ
ਨਹੀਂ
ਸੈਲਫ ਸੈਲਫ ਨਾਲ ਦੀ ਲੈਟਰ ਤੁਹਾਡੀ ਸਰਕਾਰ ਨੇ ਕਿਉਂ ਕੱਢੀ ਫਿਰ, ਜੇ ਤੁਹਾਡੇ ਤੋਂ ਕੰਮ ਹੋ ਗਿਆ ਸੀ ਤਾਂ?
ਤੁਹਾਡੇ ਤੋਂ ਨਹੀਂ ਸੰਭਲੀ ਚਲੋ ਠੀਕ ਹੈ ਜੀ, ਕੋਈ ਨੀ, ਮੈਂ ਉੱਥੇ ਆ ਰਿਹਾ ਤੁਹਾਡੇ ਕਾਲਜ 12 ਵਜੇ ਮੈਂ ਪਹੁੰਚਦਾ। ਮੈਂ ਇੱਕ ਹਸਪਤਾਲ ਦਾ ਨੀਂਹ ਪੱਥਰ ਰੱਖਣਾ 12 ਵਜੇ ਆਓ ਸਾਰੇ ਉੱਥੇ
ਤੁਸੀਂ ਉਹਨਾਂ ਨਾਲ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ
ਅਸੀਂ ਤੁਹਾਡੀ ਇੱਥੇ ਵੇਟ
ਨਾ ਨਾ ਬਿਲਕੁਲ
ਅਸੀਂ ਇੱਥੇ
ਕਰ ਲਾਂਗੇ
ਤੁਹਾਡੇ ਮੂੰਹ ਤੇ ਗੱਲ ਕਰਾਂਗੇ।
ਅਸੀਂ ਇੱਥੇ
ਬਿਲਕੁਲ
ਅਸੀਂ ਇੱਥੇ ਗੱਲ ਕਰਾਂਗੇ
ਬੈਠੇ ਆ ਜੀ
ਇੱਥੇ ਬੈਠੇ ਤਾਂ ਕੋਈ ਚੱਕਰ ਨਹੀਂ ਪਰ ਤੁਹਾਡੇ ਨਾਲ ਗੱਲ ਤੁਹਾਡੇ ਮੂੰਹ ਤੇ ਹੋਊਗੀ
ਸਰ ਉਹਨਾਂ ਨਾਲ ਤੁਸੀਂ ਗੱਲ ਕਰਨੀ ਅਸੀਂ ਨਹੀਂ ਕਰਨੀ
ਨਹੀਂ ਨਹੀਂ
ਬੇਟਾ ਇੱਕ ਮਿੰਟ ਮੇਰੀ ਗੱਲ ਸੁਣੋ, ਕਿਸੇ ਦੇ ਭੜਕਾਵੇ ਚ ਨਾ ਆਵੋ।
ਅਸੀਂ
ਭੜਕਾਵੇ ਤੇ ਕਿਸੇ 'ਚ ਨਹੀਂ ਆਏ ਜੀ
ਸਮਝ ਗਏ ਨਾ?
ਤੁਸੀਂ ਤੁਸੀਂ ਤੁਸੀਂ
ਆ ਐਵੇਂ ਕ- ਕਿਸੇ ਦੀਆਂ ਉਂਗਲਾਂ ਤੇ ਨਾ ਚੜੋ।
ਨਹੀਂ ਜੀ।
ਤੁਹਾਡੇ ਪ੍ਰ- ਪ੍ਰ- ਅਫਸਰਾਂ ਨਾਲ, ਤੁਹਾਡੇ ਪ੍ਰੋਫੈਸਰਾਂ ਨਾਲ ਉੱਥੇ ਤੁਹਾਡੇ ਮੂੰਹ ਤੇ ਗੱਲ ਹੋਊਗੀ ਜਿਹੜੀ ਜਿਹਦੀ ਗਲਤੀ ਹੈ
ਸਾਰੀ ਕੱਲੀ ਕੱਲੀ ਗੱਲ ਇੱਥੇ ਵਿਦਿਆਰਥੀ ਨੂੰ ਪਤਾ ਸਰ ਕੌਣ ਕੌਣ
ਨਹੀਂ
ਉਹ ਕੌਣ ਵਿਦਿਆਰਥੀਆਂ ਨੂੰ ਨਹੀਂ ਕੁਝ ਪਤਾ ਇਹਨਾਂ ਨੂੰ ਕੁਝ ਨਹੀਂ ਪਤਾਗਾ ਇਹਨਾਂ ਨੂੰ ਕੁਝ ਨਹੀਂ ਪਤਾਗਾ ਜੇ ਤੁਸੀਂ ਕੰਮ
ਕਿੱਥੇ ਗਲਤ ਹੈ ਸਾਰੀ ਗੱਲ ਸਾਰੀ ਕੱਲੀ ਕੱਲੀ ਗੱਲ ਪਤਾ ਵਿਦਿਆਰਥੀ ਵੀ
ਆ ਗਏ
ਕਰਾਉਣਾ ਤਾਂ ਉੱਥੇ ਕਾਲਜ ਮੈਂ ਆ ਰਿਹਾ ਤੇ ਤਾਂ ਬੰਦ ਹੋਈ ਹੈ।
ਕੌਣ ਗਲਤ ਹੈ ਕੰਮ ਕੰਮ ਸਰਕਾਰ ਨੇ ਨਹੀਂ ਕੀਤਾ ਸਰ ਹਜੇ ਤੱਕ ਫੰਡ ਲੈਬ ਦਾ ਜਾਰੀ ਨਹੀਂ ਕੀਤਾ ਸਰਕਾਰ ਨੇ।
ਨਾ ਨਾ। ਸਰ
ਕਾਲਜ ਵੱਲੋਂ ਲੈਬ ਬਣ ਕੇ ਗਿਆ ਹੋਇਆ
5 ਕਰੋੜ 5 ਕਰੋੜ ਰੁਪਇਆ ਤੁਹਾਡੇ ਕਾਲਜ ਨੂੰ ਆਇਆ, 5 ਕਰੋੜ ਰੁਪਇਆ।
ਤੇ ਫਿਰ ਉਹ ਐਗਰੀਕਲਚਰ ਕਾਹਤੋਂ ਨਹੀਂ ਚੱਲ ਰਹੀ ਸਰ ਤੁਹਾਡੀ?
ਤੇ ਉਹ ਤਾਂ ਹੀ ਤਾਂ ਪੁੱਛਣਾ ਤੁਹਾਨੂੰ, ਤੁਹਾਡੇ ਅਧਿਕਾਰੀਆਂ ਨੂੰ ਪੁੱਛਣਾ।
ਪ੍ਰਿੰਸੀਪਲ ਦੀ ਇਹ 'ਚ ਕੋਈ ਗਲਤੀ ਨਹੀਂ ਸਰ, ਸਰਕਾਰ ਭਰਤੀਆਂ ਕਰਦੀ ਹੁੰਦੀ ਹੈ ਸਰਕਾਰ ਸਰਕਾਰੀ ਕਾਲਜ ਵਿੱਚ ਪ੍ਰਿੰਸੀਪਲ ਨਹੀਂ ਭਰਤੀ ਕਰ ਸਕਦਾ
ਬੇਟਾ ਇੱਕ ਮਿੰਟ ਤੁਸੀਂ ਪ੍ਰਿੰਸੀਪਲ ਦੇ ਵਕੀਲ ਨਾ ਬਣੋ, ਮੈਂ ਤੁਹਾਨੂੰ ਸਾਹਮਣੇ ਪੁੱਛੂ, ਦਿਖਾ ਕਿਹੜੀ ਚੀਜ਼
ਸਰਕਾਰੀ ਕਾਲਜ ਵਿੱਚ ਸਰਕਾਰ ਸਰਕਾਰ ਭਰਤੀਆਂ ਕਰੇ ਸਰ ਪ੍ਰਾਈਵੇਟ ਉਹਨਾਂ ਨੇ ਦੋ ਵਾਰ ਦੋ ਵਾਰ ਭਰਤੀਆਂ ਦੀ ਲੈਟਰ ਕੱਢੀ ਹੈ ਸਰ ਪ੍ਰਿੰਸੀਪਲ ਨੇ
ਮੈਂ ਤੁਹਾਡੇ ਕਾਲਜ ਆ ਰਿਹਾ ਇੱਕ ਮੇਰੀ ਗੱਲ ਇੱਕ ਗੱਲ ਸੁਣੋ ਦੇਖੋ ਜ਼ਿਆਦਾ ਇੱਕ ਮਿੰਟ ਮੇਰੀ ਗੱਲ ਸੁਣੋ, ਉਹ ਕੱਢੀ ਤੇ ਫਿਰ ਰੱਖੇ ਕਿਉਂ ਨਹੀਂ ਬੰਦੇ?
ਰੱਖੇ ਨਹੀਂ ਰੱਖੇ ਗਏ ਸਰ ਸਰਕਾਰ ਜੋ ਸਰਕਾਰ ਦਾ ਕੰਮ ਉਹ ਸਰਕਾਰ ਹੀ ਕਰ ਸਕਦੀ ਹੈ ਨਾ ਕਾਲਜ ਵਿੱਚ ਪ੍ਰਾ-
ਜਦੋਂ ਸਰ ਤੁਹਾਡੇ ਪ੍ਰੋਫੈਸਰਾਂ ਦੀ ਗਲਤੀ ਹੈ ਤੁਸੀਂ
ਨਹੀਂ
ਸਰਕਾਰ ਦੀ ਗਲਤੀ ਹੈ ਸਰ
ਬਿਲਕੁਲ ਸਰਕਾਰ ਦੀ
ਸਰਕਾਰ ਦੀ
ਸਰਕਾਰ ਦੀ ਗਲਤੀ ਹੈ ਪਿਛਲੇ ਕਿੰਨੇ ਦਿਨ ਤੋਂ ਹੋਲਡ
ਸਰਕਾਰ ਨੇ
ਸਹੀ ਤਰੀਕੇ ਨਾਲ ਚਲਾ ਨਹੀਂ ਪਾਈ
ਪਈਆਂ ਹੋਈਆਂ ਸਰਕਾਰ ਦੀ ਗੱਲ ਤਾਂ ਕੋਈ ਕੋਈ ਪੂਰੀ ਨਹੀਂ ਕੀਤੀ
ਚਲੋ ਠੀਕ। ਚਲੋ ਮੈਂ ਆ ਰਿਹਾ ਉੱਥੇ 12 ਵਜੇ ਆ ਜਾਊਂ 12 ਵਜੇ ਆਓ
ਕੋਸ਼ਿਸ਼ ਤਾਂ ਅਸੀਂ ਵੀ ਕਰ ਰਹੇ ਹਾਂ
ਅਸੀਂ ਸਰ ਇੱਥੇ ਹੀ ਵੇਟ ਕਰਕੇ ਜਾਵਾਂਗੇ ਤੁਹਾਡੀ ਇੱਥੇ ਲਿਖ ਕੇ ਦਿਓ ਸਾਨੂੰ ਸਰਕਾਰੀ ਹੋ
ਕੋਈ ਗੱਲ ਨਹੀਂ ਮੈਂ ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰਨੀ ਮੈਂ ਦਫ਼ਤਰ 'ਚ ਕਰੂੰਗਾ, ਤੁਸੀਂ ਜਿੱਥੇ ਮਰਜ਼ੀ ਬੈਠੋ, ਮੈਨੂੰ ਇਹਦੇ ਨਾਲ- ਮੈਂ ਉੱਥੇ ਗੱਲ ਕਰੂੰ।
ਮੈਂ ਤੁਹਾਨੂੰ ਮਤਲਬ ਹੀ ਇਹੀ ਨਹੀਂ ਨਾ ਸਰ ਇਹੀ ਤਾਂ ਗੱਲ ਕਰ ਰਹੇ ਹਾਂ
ਕਿਉਂ ਇਹ ਥੋੜਾ ਤੁਸੀਂ ਇੱਥੇ ਕਿਸੇ ਨੂੰ ਆ ਕੇ ਛੱਟ ਕਰੋਗੇ। ਜੇ- ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਤੁਹਾਡੇ ਪ੍ਰਿੰਸੀਪਲ ਤੋਂ ਚਿੱਠੀ ਲਿਖਾਉਣੀ ਹੈ, ਤੁਸੀਂ ਪ੍ਰਿੰਸੀਪਲ ਨਾਲ ਮੇਰੇ ਸਾਹਮਣੇ ਗੱਲ ਕਰੋ।
ਖੇਠ ਨਹੀਂ ਕਰਦੇ ਸਰ ਅਸੀਂ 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 ਸਹੀ ਗੱਲ ਤੇ ਖੜੇ ਹਾਂ ਤੇ ਇੰਨੇ ਸਮੇਂ ਤੋਂ ਤੁਹਾਡੀ ਚਿੱਠੀ ਨਹੀਂ ਲਿਖਾਈ ਗਈ ਸਰ ਇੰਨੇ ਸਮੇਂ
ਕੌਣ ਇਹ ਤੁਸੀਂ ਕੀ ਕਰਦੇ ਸੀ? ਤੁਸੀਂ ਸਟੂਡੈਂਟ ਆ, ਤੁਸੀਂ ਕਰਦੇ ਸੀ?
ਸਰ ਅਸੀਂ ਰੋਜ਼ ਸਰਕਾਰ ਦਾ ਕੀ ਕੰਮ ਆ
ਅਸੀਂ ਤਾਂ ਉੱਥੇ ਵੀ ਜਾ ਨਾਰੇ ਮਾਰ ਕੇ ਆਏ ਕਾਲਜ
ਉਹ ਮ- ਮੈਨੂੰ ਕੀ ਦੱਸੋ ਮੈਨੂੰ ਤੁਸੀਂ ਦੱਸੋਗੇ ਮੈਂ ਤਾਂ ਕਰੂੰਗਾ ਨਾ।
ਸਰਕਾਰ ਦਾ ਕੀ ਕੰਮ ਆ ਤੁਹਾਨੂੰ ਕਿੰਨੇ ਉਹਨਾਂ ਨੂੰ ਕਿਹਦਾ ਮੰਗ ਪੱਤਰ ਦੇ ਕੇ ਗਏ
ਪੰਜ।
ਉਹ ਬੇਟਾ ਐਵੇਂ ਨਾ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ ਦੇਖੋ ਤੁਸੀਂ ਸਾਡੇ ਬੱਚੇ ਹੋ ਪਰ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ ਇਹ ਗੱਲ ਧਿਆਨ ਰੱਖੋ।
ਚੋਰੀ ਚੇਂਜ ਕਰਤਾ ਕਿਹਦਾ ਮੰਗ ਪੱਤਰ ਦੇ ਕੇ ਗਏ ਤੁਸੀਂ ਲੋੜ ਤੋਂ ਵੱਧ ਕੰਮ ਕਰੋ ਨਾ ਸਰ।
ਅਸੀਂ ਕਰ ਰਹੇ ਹਾਂ ਤੇ ਤਾਂ ਬੰਦ ਹੋਈ ਹੈ।
ਇੱਕ ਵੀ ਨਾਰਾ ਪੂਰਾ ਨਹੀਂ ਕੰਮ ਕੰਮ ਸਰਕਾਰ ਨੇ ਨਹੀਂ ਕੀਤਾ ਸਰ ਹਜੇ ਤੱਕ ਫੰਡ ਲੈਬ ਦਾ ਜਾਰੀ ਨਹੀਂ ਕੀਤਾ ਸਰਕਾਰ ਨੇ।
ਨਾ ਨਾ। ਸਰ
ਕਾਲਜ ਵੱਲੋਂ ਲੈਬ ਬਣ ਕੇ ਗਿਆ ਹੋਇਆ
5 ਕਰੋੜ 5 ਕਰੋੜ ਰੁਪਇਆ ਤੁਹਾਡੇ ਕਾਲਜ ਨੂੰ ਆਇਆ 5 ਕਰੋੜ ਰੁਪਇਆ।
ਤੇ ਫਿਰ ਉਹ ਐਗਰੀਕਲਚਰ ਕਾਹਤੋਂ ਨਹੀਂ ਚੱਲ ਰਹੀ ਸਰ ਤੁਹਾਡੀ?
ਤੇ ਉਹ ਤਾਂ ਹੀ ਤਾਂ ਪੁੱਛਣਾ ਤੁਹਾਨੂੰ ਤੁਹਾਡੇ ਅਧਿਕਾਰੀਆਂ ਨੂੰ ਪੁੱਛਣਾ ਸਾਰਾ ਕੁਝ
ਕੋਸ਼ਿਸ਼ ਤਾਂ ਅਸੀਂ ਵੀ ਕਰ ਰਹੇ ਹਾਂ।
ਅੱਜ ਸਰ ਇੱਥੇ ਹੀ ਵੇਟ ਕਰਕੇ ਜਾਵਾਂਗੇ ਤੁਹਾਡੀ ਇੱਥੇ ਲਿਖ ਕੇ ਦਿਓ ਸਾਨੂੰ ਸਰਕਾਰੀ ਹੋ
ਕੋਈ ਗੱਲ ਨਹੀਂ ਮੈਂ ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰਨੀ ਮੈਂ ਦਫ਼ਤਰ 'ਚ ਕਰੂੰਗਾ ਤੁਸੀਂ ਜਿੱਥੇ ਮਰਜ਼ੀ ਬੈਠੋ ਮੈਨੂੰ ਇਹਦੇ ਨਾਲ ਮੈਂ ਉੱਥੇ ਗੱਲ ਕਰੂੰ ਕਿਉਂ ਇਹ ਥੋੜਾ ਤੁਸੀਂ ਇੱਥੇ ਕਿਸੇ ਨੂੰ ਆ ਕੇ ਛੱਟ।
ਮੈਂ ਤੁਹਾਨੂੰ ਮਤਲਬ ਹੀ ਇਹੀ ਨਹੀਂ ਨਾ ਸਰ ਇਹੀ ਤਾਂ ਗੱਲ ਕਰ ਰਹੇ ਹਾਂ।